Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡੇ ਨਾਲ ਅੱਜ ਵਿਸ਼ੇਸ਼ ਰੂਪ ਦੇ ਵਿੱਚ ਜੁੜੇ ਹਾਂ। ਜਿਵੇਂ ਆਪਾਂ ਜਾਣਦੇ ਹਾਂ, ਪ੍ਰੋਫੈਸਰ ਜੈਪਾਲ ਹੋਣੀ ਹਰ ਰੋਜ਼ ਆਪਣੇ ਰੂਬਰੂ ਹੁੰਦੇ ਆ, ਹਰ ਰੋਜ਼ ਜਿਹੜੀਆਂ ਖਬਰਾਂ ਦੇ ਉੱਤੇ ਆਪਣਾ ਤਬਸਰਾ, ਆਪਣੀ ਰਾਏ ਜਿਹੜੀ ਆ ਪੇਸ਼ ਕਰਦੇ ਆ। ਪਰ ਇੱਕ ਵਿਸ਼ੇਸ਼ ਮੁੱਦੇ ਦੇ ਉੱਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ। ਵਿਸ਼ੇਸ਼ ਮੁੱਦਾ ਆਪਾਂ ਸਾਰੇ ਜਾਣਦੇ ਹਾਂ, ਜਿੱਦਾਂ ਪਿਛਲੇ ਕੁਝ ਦਿਨਾਂ ਤੋਂ ਤੋਂ ਭਈਆਂ ਦੇ ਨਾਂ ਦੇ ਉੱਤੇ, ਹਾਲਾਂਕਿ ਭਈਆ ਜਿਹੜਾ ਸ਼ਬਦ ਆ ਉਹ ਅਸੀਂ ਥੋੜ੍ਹਾ ਜਿਹਾ ਨੈਗੇਟਿਵ ਤਰੀਕੇ ਦੇ ਨਾਲ ਸ਼ਬਦ ਵਰਤਦੇ ਹਾਂ, ਪਰ ਇਹ ਜਿਹੜੇ ਅੰਤਰਰਾਜੀ ਮਜ਼ਦੂਰ ਹੈ ਉਹਨਾਂ 'ਤੇ ਅੱਜ ਗੱਲ ਕਰਾਂਗੇ। ਪ੍ਰੋਫੈਸਰ ਸਾਹਿਬ, ਜੀ ਆਇਆਂ ਨੂੰ ਜੀ।
ਧੰਨਵਾਦ ਜੀ ਗਿੱਲ ਸਾਹਿਬ, ਸਾਡੇ ਦਰਸ਼ਕਾਂ ਨੂੰ ਵੀ ਜੀ ਆਇਆਂ ਸਾਰਿਆਂ ਨੂੰ।
ਜਿਵੇਂ ਆਪਾਂ ਜਾਣਦੇ ਹਾਂ ਵੀ ਇਹਨਾਂ ਦਿਨਾਂ ਦੇ ਵਿੱਚ ਇਹ ਮੁੱਦਾ ਬਹੁਤ ਚਰਚਾ ਦੇ ਵਿੱਚ ਹੈ। ਤੁਸੀਂ ਸੋਸ਼ਲ ਮੀਡੀਆ 'ਤੇ ਕੋਈ ਵੀ ਗੱਲ ਕਹੋ ਸਹੀ, ਤੁਹਾਨੂੰ ਐ ਬੁੱਚ ਕੇ ਐ ਤੁਹਾਡੇ ਖਿਲਾਫ ਹੁੰਦੇ ਆ ਕੁਛ ਲੋਕ ਜਿਹੜੇ ਇਹ ਜਰਦੇ ਨਹੀਂ ਹੈ ਵੀ ਉਹ ਕਹਿੰਦੇ ਆ ਵੀ ਇੱਥੋਂ ਜਿਹੜੇ ਆ ਇਹ ਅੰਤਰਰਾਜੀ ਮਜ਼ਦੂਰ ਜਿਹੜੇ ਆ ਉਹ ਇੱਥੋਂ ਚਲੇ ਜਾਣੇ ਚਾਹੀਦੇ ਆ। ਉਹ ਕਈਆਂ ਥਾਵਾਂ 'ਤੇ ਬਾਹਰ ਵੀ ਕੱਢ ਰਹੇ ਆ, ਕਈਆਂ ਥਾਵਾਂ 'ਤੇ ਹਮਲੇ ਵੀ ਬੋਲ ਰਹੇ ਆ। ਇਹਦੇ 'ਤੇ ਕੀ ਨਜ਼ਰੀਆ ਜਿਹੜਾ ਹੋਣਾ ਚਾਹੀਦਾ, ਜਿਹੜਾ ਮਨੁੱਖਤਾਵਾਦੀ ਵੀ ਹੋਵੇ, ਉਹਦੇ 'ਤੇ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਗਿੱਲ ਸਾਹਿਬ ਦੇਖੋ, ਏਦਾਂ ਹੈ, ਪਹਿਲੀ ਗੱਲ ਤਾਂ ਵੀ ਜਿਹੜਾ ਇਹ ਮੁੱਦਾ ਹੁਣ ਇਸ ਵਕਤ ਜ਼ਿਆਦਾ ਜਿਸ ਇਹਨੇ ਤੂਲ ਫੜਿਆ ਹੈਗਾ, ਉਹ ਹੈਗਾ ਹੁਸ਼ਿਆਰਪੁਰ ਦੇ ਵਿੱਚ ਇੱਕ ਮੁੰਡੇ ਦੇ ਨਾਲ ਜਿਹੜਾ ਬਹੁਤ ਬੇਰਹਿਮੀ ਨਾਲ, ਜ਼ਾਲਮਾਨਾ ਤਰੀਕੇ ਨਾਲ ਵਰਤਾਓ ਕਰਕੇ ਉਹਨੂੰ ਮਾਰਿਆ ਗਿਆ। ਉਹ ਦਿਲ ਹਿਲਾਉਣ ਵਾਲਾ ਮੁੱਦਾ ਹੈਗਾ। ਤੇ ਚਾਹੀਦਾ ਤਾਂ ਇਹ ਸੀਗਾ ਵੀ ਅਸੀਂ ਸਾਰੇ ਉਸ ਜਿਹੜਾ ਚਾਹੇ ਇੱਕ ਬੰਦਾ ਚਾਹੇ ਗੈਂਗ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਸਜ਼ਾਵਾਂ ਦਿੰਦੇ ਦਵਾਉਂਦੇ, ਜੋ ਸਿਸਟਮ ਨੇ ਸਾਡੇ ਤੇ
ਜੀ।
ਪਰ ਕਿਉਂਕਿ ਉਸ ਨਾਲ ਤਾਂ ਇੱਕ ਭਟਕਣ ਹੋ ਗਈ, ਪਰ ਇਹ ਮੁੱਦਾ ਤਾਂ ਬਹੁਤ ਪਹਿਲਾਂ ਤੋਂ ਚੱਲ ਰਿਹਾ ਹੈ ਪੰਜਾਬ ਦੇ ਵਿੱਚ, ਕੋਈ ਉਸ ਮੁੱਦੇ ਕਰਕੇ ਤਾਂ ਚੱਲਿਆ ਨਹੀਂ।
ਜੀ ਜੀ।
ਇਹ ਤਾਂ ਇਕੱਲੇ ਉਸ ਕਰਕੇ ਚੱਲਿਆ ਹੁੰਦਾ, ਫਿਰ ਆਪਾਂ ਹੋਰ ਤਰ੍ਹਾਂ ਸੋਚਦੇ, ਪਰ ਇਹ ਤਾਂ ਬਹੁਤ ਪਹਿਲਾਂ ਤੋਂ ਚੱਲ ਰਿਹਾ ਹੈ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਚੱਲ ਰਿਹਾ।
ਜੀ ਜੀ।
ਤੇ ਸ਼ਾਬਾਸ਼ ਸਾਡੇ ਪੰਜਾਬ ਦੇ ਲੋਕਾਂ ਦੀ, ਖਾਸ ਤੌਰ ਤੇ ਸਾਡੇ ਵੱਡੀ ਗਿਣਤੀ ਸਿੱਖ ਭਾਈਚਾਰੇ ਦੀ, ਸਾਡੀਆਂ ਸਿੱਖ ਰਵਾਇਤਾਂ ਦੀ, ਪੰਜਾਬੀਆਂ ਦੀਆਂ ਰਵਾਇਤਾਂ ਦੀ, ਕਿ ਉਹ ਮੁੱਦਾ ਬਾਰ-ਬਾਰ ਉਠਾਉਣ ਦੇ ਬਾਵਜੂਦ ਜੋ ਕੁਛ ਤਾਕਤਾਂ ਚਾਹੁੰਦੀਆਂ ਨੇ ਪੰਜਾਬੀਆਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਸ ਪ੍ਰਵਾਸੀਆਂ ਦੇ ਮੁੱਦੇ ਨੂੰ ਇੱਕ ਭੀੜ ਤੰਤਰ ਦਾ ਮੁੱਦਾ ਬਣਾ ਕੇ, ਉਹ ਸਫਲ ਨਹੀਂ ਸੀ।
ਜੀ ਜੀ ਜੀ।
ਚਾਹੇ ਚਾਹੇ ਅਸੀਂ ਉਹਨੂੰ ਪੰਚਾਇਤ ਚੋਣਾਂ ਦੇ ਵੇਲੇ ਦੇਖਿਆ, ਉਦੋਂ ਕਈਆਂ ਨੇ ਬਹੁਤ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਸਾਰੇ ਪੰਜਾਬੀਆਂ ਨੇ ਉਹਦੇ ਵਾਜਬ ਜਵਾਬ ਵੀ ਦਿੱਤੇ ਉਹਨਾਂ ਦਿਨਾਂ ਦੇ ਵਿੱਚ ਵੀ ਜੇ ਕਿਤੇ ਕੋਈ ਮਜ਼ਦੂਰ ਬੰਦਾ ਹੈਗਾ ਉਸ ਪਿੰਡ 'ਚ ਪਿਛਲੇ ਵੀਹ ਸਾਲ ਤੋਂ ਰਹਿ ਰਿਹਾ ਹੈ ਤੇ ਉਹਦੀ ਜੇ ਵੋਟ ਬਣੀ ਹੋਈ ਹੈ ਤੇ ਉਹ ਸਰਪੰਚ ਬਣ ਜੂਗਾ, ਕਿਹੜੀ ਐਡੀ ਆਫਤ ਦਲੀਲਾਂ ਵੀ ਦਿੱਤੀਆਂ ਗਈਆਂ।
ਜੀ ਜੀ।
ਤੇ ਇਸ ਕਰਕੇ ਬਾਰ-ਬਾਰ ਇਹ ਮੁੱਦਾ ਕਈ ਵਾਰ ਉੱਠਿਆ, ਇੱਕ ਵਾਰ ਨਹੀਂ ਕਈ ਵਾਰ ਉੱਠਿਆ ਹੈਗਾ। ਹਰ ਉਹ ਜਿਹੜੀਆਂ ਤਾਕਤਾਂ ਪੰਜਾਬ ਦੇ ਵਿੱਚ ਗੜਬੜ ਕਰਾਉਣਾ ਚਾਹੁੰਦੀਆਂ ਨੇ, ਉਹਨਾਂ ਨੇ ਹਰ ਵਾਰ ਇਸ ਮੁੱਦੇ ਨੂੰ ਤੂਲ ਦਿੱਤੀ। ਇਸ ਵਾਰੀ ਕਿਉਂਕਿ ਉਸ ਮੁੰਡੇ ਦੀ ਮੌਤ ਕਰਕੇ ਜ਼ਿਆਦਾ ਇਮੋਸ਼ਨਲ ਹੋ ਗਿਆ ਤੇ ਜ਼ਿਆਦਾ ਭੜਕ ਗਿਆ।
ਜੀ।
ਮੈਂ ਇਹਨੂੰ ਸਮਝਦਾ ਵੀ ਇਹਦੇ 'ਚ ਜਿਹੜੇ ਲੋਕ ਇਸ ਮੁੱਦੇ ਨੂੰ ਚੱਕਦੇ ਆ ਵੀ ਭਈਏ ਭਜਾਓ ਜਾਂ ਪ੍ਰਵਾਸੀ ਭਜਾਓ ਜਾਂ ਕੁਝ ਵੀ, ਜਾਂ ਉਹਨਾਂ ਨੂੰ ਇੱਥੋਂ ਕੱਢੋ ਜਾਂ ਉਹਨਾਂ ਦਾ ਸਮਾਨ ਚੱਕ ਦਿਓ ਵਗੈਰਾ ਵਗੈਰਾ, ਉਹ ਦੋ ਕਿਸਮ ਦੇ ਲੋਕ, ਇੱਕ ਉਹ ਲੋਕ ਨੇ ਜਿਹੜੇ ਜਿਨ੍ਹਾਂ ਦੇ ਆਪਣੇ ਵੈਸਟਡ ਇੰਟਰਸਟ ਨੇ, ਰਾਜਨੀਤਿਕ, ਆਰਥਿਕ ਜਾਂ ਵਿਚਾਰਧਾਰਕ, ਜਿਹੜੇ ਜਾਣ ਮੁੱਦੇ ਨੂੰ ਚੱਕ।
ਜੀ ਜੀ। ਜੀ। ਜੀ ਜੀ। ਜੀ ਜੀ।
ਕੁਝ ਲੋਕ ਜਿਹੜੇ ਹੈ, ਕਿਉਂਕਿ ਸਾਡੇ ਪੰਜਾਬੀ ਜਿਹੜੇ ਹੈ ਉਹ ਮਗਰ ਛੇਤੀ ਲੱਗਦੇ ਆ ਇਹਨਾਂ ਗੱਲਾਂ 'ਚ, ਤੇ ਉਹ ਬਹੁਤ ਸਾਰੇ ਇਮੋਸ਼ਨਲ ਹੋ ਕੇ ਇਸ ਮੁੱਦੇ ਨੂੰ ਚੱਕ।
ਜੀ ਜੀ।
ਸੋ ਇਹਨੂੰ ਸਾਨੂੰ ਤਰ੍ਹਾਂ ਨਾਲ ਟੈਕਲ ਕਰਨਾ ਪਊਗਾ।
ਜੀ।
ਇੱਕ ਇੱਕ ਤਾਂ ਉਹਨਾਂ ਲੋਕਾਂ ਨੂੰ ਜਿਹੜੇ ਇਸ ਗੱਲ ਦੇ ਉੱਤੇ ਲਗਾਤਾਰ ਹੀ ਇਸ ਗੱਲ ਦੇ ਉੱਤੇ ਲੱਗੇ ਹੋਏ ਹੈ ਕਿ ਵੀ ਕਿਸੇ ਨਾ ਕਿਸੇ ਢੰਗ ਨਾਲ ਪੰਜਾਬੀਆਂ ਦੇ ਵਿੱਚ, ਇੱਥੇ ਪੰਜਾਬ ਦੇ ਵਿੱਚ ਪੰਜਾਬੀ ਗੈਰ ਪੰਜਾਬੀ ਦਾ ਰੌਲਾ ਪਵਾ ਕੇ ਅਸੀਂ ਦੇਸ਼ ਭਰ ਦੇ ਵਿੱਚ ਅਹ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਦੁਬਾਰਾ ਫੇਰ ਕਿਸੇ ਤਰ੍ਹਾਂ ਨਾਲ ਲੋਕਾਂ ਦੀ ਨਫ਼ਰਤ ਦਾ ਨਿਸ਼ਾਨਾ ਬਣਾ ਕੇ ਤੇ ਇਸ ਨਾਲ ਤੇ ਬਾਹਰਲੇ ਸੂਬਿਆਂ ਦੇ ਵਿੱਚ ਜਿਹੜੇ ਗੈਰ ਪੰਜਾਬੀ ਲੋਕ ਨੇ ਉਹਨਾਂ ਦੀਆਂ ਵੱਡੀ ਗਿਣਤੀ 'ਚ ਵੋਟਾਂ ਵੀ ਲੈ ਲਈਏ, ਇਹ ਵੀ ਹੈ ਇੱਕ।
ਜੀ।
ਪਰ ਜਿਹੜੇ ਲੋਕ ਭਾਵੁਕ ਹੋ ਕੇ ਲੱਗੇ ਹੋਏ ਹੈ, ਉਹ ਮੈਨੂੰ ਇਹ ਲੱਗਦਾ ਵੀ ਇੱਕ ਮੁੱਦੇ ਨੇ ਇੱਕ ਸਮੇਂ ਤੱਕ ਰਹਿਣਾ ਹੁੰਦਾ ਹੈ।
ਜੀ ਜੀ।
ਕਿਉਂਕਿ ਇਹ ਗੱਲ ਪੰਜਾਬ ਦੀ ਇਹ ਹੈ ਵੀ ਪੰਜਾਬ ਦੀਆਂ ਲਗਭਗ ਜਿਹੜੀਆਂ ਪ੍ਰੋਗਰੈਸਿਵ ਧਿਰਾਂ ਨੇ ਪੰਜਾਬ ਦੇ ਵਿੱਚ, ਸਾਰਿਆਂ ਨੇ ਇਸ ਮੁੱਦੇ ਦੇ ਉੱਤੇ ਪੰਜਾਬੀਆਂ ਨੂੰ ਸ਼ਾਂਤੀ ਨਾਲ, ਸੰਜਮ ਨਾਲ ਕੰਮ ਲੈਣ ਦੀ ਬੇਨਤੀ ਕੀਤੀ।
ਜੀ। ਜੀ ਜੀ।
ਬਹੁਤ ਕਿਸਾਨ ਜਥੇਬੰਦੀਆਂ ਨੇ ਇਹਦੇ ਉੱਤੇ ਕਿਹਾ ਕਿ ਵੀ ਜੇ ਇਹ ਇਹਨਾਂ ਨੂੰ ਅਸੀਂ ਭੇਜ ਦਿੰਦੇ ਹਾਂ ਤਾਂ ਸਾਡੀ ਪੰਜਾਬ ਦੀ ਖੇਤੀ ਰੁਕੀ।
ਜੀ ਜੀ।
ਮੈਂ ਕੱਲ ਗਰਗ ਨੂੰ ਸੁਣ ਰਿਹਾ ਸੀ, ਉਹ ਕਹਿ ਰਹੇ ਸੀ ਵੀ ਜਿਹੜਾ ਇੱਕ ਸਾਜ਼ਿਸ਼ ਹੈ ਪੰਜਾਬ ਨੂੰ ਪਛਾੜ ਕੇ ਰੱਖਣ ਦੀ ਜਾਂ ਪੰਜਾਬ ਦੀ ਨਾਬਰੀ ਨੂੰ ਮਾਰਨ ਦੀ, ਉਹਦੇ 'ਚ ਜੇ ਇਹ ਪ੍ਰਵਾਸੀ ਮਜ਼ਦੂਰ ਇੱਥੋਂ ਚੱਲ ਜਾਂਦੇ ਹੈ, ਨਾ ਸਿਰਫ ਕੱਲੀ ਪੰਜਾਬ ਦੀ ਖੇਤੀ ਦੇ ਉੱਤੇ ਮਾੜਾ ਅਸਰ ਜਾਊਗਾ, ਬਲਕਿ ਪੰਜਾਬ ਦੇ ਵਿੱਚ ਜਿੰਨੀ ਵੀ ਥੋੜੀ ਮੋਟੀ ਇੰਡਸਟਰੀ ਹੈਗੀ ਹੈ
ਜੀ ਜੀ।
ਦਾ ਵੀ ਭੱਠਾ ਗੁੱਲ ਹੋਣ ਦੇ ਚਾਂਸ ਨੇ। ਬਹੁਤ ਸਾਰੇ ਕੰਮ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਕਰਦੇ।
ਬਿਲਕੁਲ ਠੀਕ ਹੈ। ਜੀ ਜੀ ਜੀ।
ਸੋ ਇਸ ਇਹ ਕਿਸੇ ਸਾਜ਼ਿਸ਼ ਦਾ ਹਿੱਸਾ ਹੈ। ਦੂਜਾ ਗਿੱਲ ਸਾਹਿਬ, ਜੇ ਤੁਸੀਂ ਨੋਟ ਕਰੋ ਪਿਛਲੇ ਕੁਝ ਦਿਨਾਂ ਤੋਂ ਵੀ ਜਿਹੜਾ ਇੱਥੇ ਨਫ਼ਰਤ ਫੈਲਾਉਣ ਦਾ ਤੌਰ ਤਰੀਕਾ ਹੈ ਨਾ, ਉਹ ਕਾਫੀ ਸਾਰੇ ਉਸ ਤੌਰ ਤਰੀਕੇ ਦੇ ਨਾਲ ਮਿਲਦਾ ਹੈ ਜਿਹੜਾ ਅਸੀਂ ਕਾਂਵੜ ਯਾਤਰਾ ਵੇਲੇ ਦੇਖਦੇ।
ਜੀ ਜੀ ਜੀ।
ਕਾਂਵੜ ਯਾਤਰਾ ਵੇਲੇ ਪਿਛਲੇ ਕਈ ਸਾਲਾਂ ਤੋਂ ਲੱਗ ਰਿਹਾ ਵੀ ਉੱਥੇ ਮੁਸਲਮਾਨ ਆਪਣੇ ਨਾਂ ਲਿਖਣ, ਉਹਨਾਂ ਦੀਆਂ ਦੁਕਾਨਾਂ ਤੋਂ ਕੁਛ ਨਾ ਲਿਆ ਜਾਵੇ ਜਾਂ ਉਹਨਾਂ ਦੇ ਨਾਲ ਭੰਨ ਤੋੜ ਕੀਤੀ ਜਾਵੇ। ਇੱਕ ਭੀੜ ਤੰਤਰ ਜਿਹੜਾ ਉਹਨਾਂ ਦੇ ਮਗਰ ਪਾਉਣ ਦੀ ਇੱਕ ਪ੍ਰਕਿਰਿਆ ਸੀ। ਤੇ ਪਿੱਛੇ ਕੁੰਭ ਮੇਲਾ ਹੋਇਆ, ਹਿੰਦੂਆਂ ਦਾ ਬਹੁਤ ਪਵਿੱਤਰ ਤਿਉਹਾਰ ਹੈ, ਉਹਨਾਂ ਨੂੰ ਮਨਾਉਣ ਦੇ ਪੂਰੇ ਅਧਿਕਾਰ ਨੇ, ਚੰਗੀ ਗੱਲ ਹੈ ਮਨਾਉਣ।
ਜੀ ਜੀ। ਹਾਂਜੀ ਹਾਂਜੀ।
ਪਰ ਉਦੋਂ ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਜਿਹੜੇ ਹਿੰਦੂ ਭਰਾਵੋ ਤੁਸੀਂ ਆ ਰਹੇ ਹੋ, ਮੁਸਲਮਾਨਾਂ ਦੀਆਂ ਗੱਡੀਆਂ ਟੈਕਸੀਆਂ ਤੇ ਨਾ ਆਇਓ, ਹਿੰਦੂਆਂ ਵਾਲੀਆਂ ਤੇ ਆਇਓ।
ਜੀ ਜੀ।
ਉਹਦੇ ਪੈਰਲਲ ਪਿਛਲੇ ਕੁਝ ਦਿਨਾਂ ਪਹਿਲਾਂ ਵੀ ਬਣਦੀਆਂ ਰਹੀਆਂ, ਪਿਛਲੇ ਕੁਝ ਦਿਨਾਂ ਤੋਂ ਜ਼ਿਆਦਾ ਮੁਹਿੰਮ ਤੇਜ਼ ਹੋ ਗਈ।
ਜੀ।
ਕੋਈ ਸਰਦਾਰ ਬੈਠੇ ਹੈ, ਉਹਨਾਂ ਨੇ ਸਬਜ਼ੀ ਦੀ ਕੋਈ ਦੁਕਾਨ ਲਾਈ ਹੋਈ ਹੈ, ਉਹ ਵਿਚਾਰੇ ਕੁਝ ਨਹੀਂ ਕਹਿ ਰਹੇ, ਪਰ ਫੋਟੋ ਹੈ ਤੇ ਜਿਹੜੇ ਕੈਪਸ਼ਨ ਉਹਦੇ ਥੱਲੇ ਉਹ ਇਹ ਨੇ ਵੀ ਜੇ ਤੁਸੀਂ ਸਾਫ਼ ਸੁਥਰੀਆਂ ਸਬਜ਼ੀਆਂ ਤੇ ਆਹ ਲੈਣੀਆਂ ਚਾਹੁੰਦੇ ਹੋ ਤਾਂ ਇਹਨਾਂ ਸਿੱਖਾਂ ਤੋਂ ਜਾਂ ਪੰਜਾਬੀਆਂ ਤੋਂ ਚੀਜ਼ਾਂ ਖਰੀਦੋ।
ਜੀ। ਜੀ ਜੀ।
ਕਿਸੇ ਨੇ ਰੇਹੜੀ ਲਾਈ ਹੋਈ ਹੈ ਸਰਦਾਰ ਜੀ ਨੇ ਵੀ ਇੱਥੋਂ ਲਓ ਤਾਂ ਕਿ ਭਈਆਂ ਤੋਂ ਨਾ।
ਜੀ ਜੀ ਜੀ।
ਤੁਸੀਂ ਇਹਨੂੰ ਬਤਾ ਕੇ ਦੇਖੋ ਕਿ ਇਹ ਤੁਹਾਨੂੰ ਉਸੇ ਤਰ੍ਹਾਂ ਦੀ ਤਰੀਕਾ ਲੱਗੇਗਾ। ਦੂਜਾ ਤਰੀਕਾ
ਜੀ।
ਦੂਜਾ ਤਰੀਕਾ ਇਹ ਹੈ ਕਿ ਵੀ ਸਾਨੂੰ ਗੁਰੂ ਨਾਨਕ ਸਾਹਿਬ ਨੇ ਤਾਂ ਬੜੇ ਦ੍ਰਿਸ਼ਟਾਂਤ ਦੇ ਕੇ ਸਮਝਾਇਆ, ਜੇ ਸੂਰਜ ਗ੍ਰਹਿਣ ਦੇ ਮੌਕੇ ਤੇ ਉਹ ਪੁੱਠੇ ਪਾਸੇ ਪਾਣੀ ਦੇਣ ਲੱਗ ਜਾਂਦੇ, ਸਮਝਾਉਣ ਲੋਕਾਂ ਨੂੰ ਦੱਸਣ ਲਈ ਵੀ ਤੁਸੀਂ ਦਲੀਲ ਨਾਲ ਗੱਲ ਕਰੋ।
ਜੀ ਜੀ। ਜੀ ਜੀ।
ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹਾਂ, ਧਿਆਉਂਦੇ ਹਾਂ, ਗੁਰੂ ਨਾਨਕ ਨਾਮ ਲੇਵਾ ਮੰਨਦੇ ਹਾਂ, ਬਹੁਤ ਸਾਰੇ ਪੰਜਾਬੀ ਲੋਕ ਚਾਹੇ ਉਹ ਸਿੱਖ ਨਾ ਹੋਣ ਤਾਂ ਵੀ ਮੰਨਦੇ ਆ।
ਹਾਂਜੀ।
ਸੋ ਅਸੀਂ ਉਹ ਜਿਹੜਾ ਲੌਜਿਕ ਹੈ, ਉਹ ਜਿਹੜਾ ਸੋਚਣ ਦਾ ਤਰੀਕਾ ਹੈ, ਉਹਨੂੰ ਕਦੇ ਨਾ ਕਦੇ ਵਿਸਾਰ।
ਜੀ ਜੀ ਜੀ।
ਹੁਣ ਤਾਂ ਬਹੁਤ ਜ਼ਿਆਦਾ ਅੱਗ ਵੱਧ ਰਹੀ ਹੈ। ਵੈਸੇ ਵੀ ਨਾਰਮਲ ਦਿਨਾਂ 'ਚ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਓ, WhatsApp ਦੇ ਉੱਤੇ, ਦੂਜੇ ਤੇ, ਬਹੁਤ ਸਾਰੀਆਂ ਜਿਹੜੀਆਂ ਝੂਠੀਆਂ ਵੀਡੀਓ, ਝੂਠੀਆਂ ਖਬਰਾਂ, ਉਹ ਜੇ ਮੇਰੇ ਕੋਲ ਆ ਗਈ, ਮੈਂ ਓਨਾ ਚਿਰ ਸਮਝਦਾ ਮੇਰਾ ਧਰਮ ਭ੍ਰਿਸ਼ਟ ਹੋ ਜਾਊਗਾ ਜਿੰਨਾ ਚਿਰ ਮੈਂ ਬਾਕੀ ਸਾਰੇ ਗਰੁੱਪਾਂ 'ਚ ਉਹਨੂੰ ਪਾਉਂਦਾ ਨਹੀਂ। ਮੈਂ ਵੈਰੀਫਾਈ ਹੀ ਨਹੀਂ ਕਰਦਾ, ਗੂਗਲ ਤੇ ਚੈੱਕ ਹੀ ਨਹੀਂ ਕਰਦਾ ਵੀ ਇਹ ਸੱਚ ਹੈ ਕਿ ਝੂਠ।
ਜੀ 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 ਜੀ।
ਇਹ ਇਹ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਚੱਲ ਰਹੀ ਹੈ ਕਿਉਂਕਿ ਸਾਡੀ ਆਦਤ ਨਹੀਂ ਹੈਗੀ ਚੈੱਕ ਕਰਨ ਦੀ।
ਜੀ ਜੀ ਜੀ।
ਅਸੀਂ ਤੇ ਹੁਣ ਵੀ ਕੋਈ ਬੰਦਾ ਵੀ ਜੇ ਉਹ ਇਕੱਲੇ ਬੱਚੇ ਦੀ ਗੱਲ ਨਹੀਂ, ਫਲਾਣੀ ਥਾਂ ਤੇ ਵੀ ਬੰਦਾ ਮਾਰਤਾ, ਫਲਾਣੀ ਥਾਂ ਤੇ ਉਹ ਮੁੰਡੇ ਨੂੰ ਐ ਕਰਤਾ, ਫਲਾਣੀ ਥਾਂ ਤੇ ਕੁੜੀ ਨੂੰ ਆਹ ਕਰਤਾ। ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨੇ ਉਹ ਬਹੁਤ ਵੱਡੀ ਪੱਧਰ ਤੇ ਉਹਨਾਂ ਦਾ ਮੀਂਹ ਵਰਾਇਆ ਪਿਆ ਹੁਣ ਇਸ ਟਾਈਮ। ਸਾਡੇ ਪੰਜਾਬੀਆਂ ਦੇ ਉਹ ਸੁਭਾਅ 'ਚ ਨਹੀਂ ਵੀ ਅਸੀਂ ਚੈੱਕ ਕਰ ਲਈਏ ਵੀ ਠੀਕ ਹੈ ਸੱਚ ਹੈ। ਕਿਤੇ ਕਿਤੇ ਕੁਝ ਗਰੁੱਪਾਂ 'ਚ ਕੁਝ ਲੋਕ ਕਾਊਂਟਰ ਕਰਦੇ ਹੈ, ਇਹ ਖਬਰ ਦੱਸ ਤਾਂ ਸਹੀ ਕਿੱਥੋਂ ਦੀ ਹੈ, ਕੌਣ ਹੈ ਬੰਦਾ ਤੇ ਬੰਦੇ ਦਾ ਨਾਂ ਕੀ ਹੈ ਜਿਹਨੂੰ ਚੱਕਿਆ, ਕੱਖ ਚਲਾਈ ਜਾ।
ਜੀ।
ਸੋ ਇੱਕ ਦੂਜੀ ਗੱਲ,
ਨਹੀਂ, ਉਹ ਤਾਂ ਟ੍ਰੈਂਡ ਤੇ ਮਤਲਬ ਇਸ ਕਿਸਮ ਦੇ ਤੇ ਹੈਗੇ ਆ ਜਿਹੜੇ ਟ੍ਰੈਂਡ ਜਿਹੜੇ ਆਪਾਂ ਨੋਟਿਸ ਕਰਦੇ ਆ ਵੀ ਇੱਕ ਚੀਜ਼ ਹੱਥ ਆਈ ਸਹੀ, ਉਹ ਮਤਲਬ ਫਾਰਵਰਡ ਕੀਤੀ ਜਾਂਦੀ ਆ। ਪਰ ਇੱਥੇ ਮੈਂ ਜਾਣਨਾ ਚਾਹੁੰਦਾ ਆ ਵੀ ਜਿਹੜਾ ਦੂਜੇ ਪਾਸੇ ਜਿਹੜਾ ਅਸਰ ਆ, ਉਹ ਜਿਵੇਂ ਆਪਣੇ ਪੰਜਾਬੀ ਜਿਹੜੇ ਆ ਦੂਜੇ ਸੂਬਿਆਂ ਦੇ ਵਿੱਚ ਕੰਮਕਾਰ ਕਰਦੇ ਆ, ਉਹਦੇ ਤੇ ਕੀ ਅਸਰ ਪੈ ਸਕਦਾ ਆ ਜੇ ਇੱਥੋਂ ਦੀਆਂ ਸਾਡੀਆਂ ਕੋਈ ਕਾਰਵਾਈਆਂ, ਬਿਹਾਰ ਦੇ ਵਿੱਚ ਵੋਟਾਂ ਆ ਤੇ ਉਂਝ ਵੀ ਬਿਜ਼ਨਸ ਤੇ ਕਰਦੇ ਹੀ ਆ ਲੋਕ, ਆਪਣੇ ਕਲਕੱਤੇ 'ਚ ਬੈਠੇ ਆ, ਬਿਹਾਰ 'ਚ ਬੈਠੇ ਆ, ਹੋਰ ਥਾਂ ਥਾਵਾਂ ਤੇ ਬੈਠੇ ਆ, ਦਿੱਲੀ 'ਚ ਬੈਠੇ ਆ, ਉਹਨਾਂ ਤੇ ਕੀ ਅਸਰ ਪਊਗਾ?
ਹਾਂਜੀ ਗਿੱਲ ਸਾਹਿਬ, ਮੈਂ ਇਹ ਸਮਝਦਾ ਵੀ ਸਾਡੇ ਬਹੁਤ ਸਾਰੇ ਲੋਕਾਂ ਦੀ ਜਿਹੜੀ ਜਨ ਚੇਤਨਾ ਹੈ ਨਾ, ਉਹਦੇ ਵਿੱਚ ਇੱਕ ਕਿਤੇ ਨਾ ਕਿਤੇ ਹੁੰਦਾ ਹੈ ਵੀ ਜਦੋਂ ਕੋਈ ਕੰਮ ਚੰਗਾ ਹੁੰਦਾ ਤਾਂ ਉਸ ਕਮਿਊਨਿਟੀ ਦੇ ਸਾਰੇ ਬੰਦੇ ਉਹਦਾ ਕ੍ਰੈਡਿਟ ਲੈਂਦੇ ਹੈ, ਜਦੋਂ ਕੋਈ ਮਾੜਾ ਹੁੰਦਾ ਤਾਂ ਦੂਜੀ ਕਮਿਊਨਿਟੀ ਦੇ ਬੰਦੇ ਉਸ ਦੇ ਆਧਾਰ ਦੇ ਉੱਤੇ ਉਹਨੂੰ ਸਾਰੀ ਕਮਿਊਨਿਟੀ ਨੂੰ ਨਿੰਦਦੇ ਹੈ।
ਜੀ।
ਇਹ ਟ੍ਰੈਂਡ ਹੈ ਜਿਹੜਾ ਕਿ ਬਹੁਤ ਹੀ ਗਲਤ ਹੈ।
ਜੀ ਜੀ।
ਤੋ ਉਸ ਟ੍ਰੈਂਡ ਨੂੰ ਗਾਹਾਂ ਤੋਰਦਿਆਂ ਹੋਏ ਤਾਂ ਜੇ ਬਾਹਰਲੇ ਕਿਸੇ ਸੂਬੇ ਦੇ ਵਿੱਚ ਕੋਈ ਮੁਸਲਮਾਨ ਮੁੰਡੇ ਨੇ ਕਿਸੇ ਹਿੰਦੂ ਕੁੜੀ ਨੂੰ ਕੁਛ ਕਹਿਤਾ ਤਾਂ ਉਸ ਮੁਸਲਮਾਨ ਆਬਾਦੀ ਤੇ ਅਟੈਕ ਹੋ ਜਾਂਦਾ, ਭੀੜ ਅਟੈਕ ਕਰ।
ਜੀ। ਜੀ। ਜੀ ਜੀ ਜੀ।
ਉਹ ਮਾਨਸਿਕਤਾ ਸਾਡੇ ਇੱਥੇ ਪੰਜਾਬ ਦੇ ਵਿੱਚ ਲਿਆਂਦੀ ਗਈ ਹੈ ਜਿਹੜੀ ਕਿ ਬਹੁਤ ਹੀ ਗਲਤ ਹੈ। ਉਹ ਸਾਡੀ ਮਾਨਸਿਕਤਾ ਹੈ ਨਹੀਂ ਵੈਸੇ ਇੰਨਾ।
ਜੀ।
ਜੋ ਕੁਝ ਬਾਕੀ ਥਾਵਾਂ ਤੇ ਹੋਇਆ ਉਹ ਮਤਲਬ ਉਸ ਮਾਨਸਿਕਤਾ ਚੋਂ ਨਿਕਲਿਆ ਜਿਹੜਾ ਕਿ ਜਿਹਦਾ ਅਸੀਂ ਸ਼ਿਕਾਰ ਪਹਿਲਾਂ ਹੋ ਚੁੱਕੇ।
ਜੀ।
ਸਾਨੂੰ ਬਹੁਤ ਹੀ ਸਾਵਧਾਨੀ ਨਾਲ, ਜੇ ਅਸੀਂ ਅੱਜ ਵੀ ਉਹਨਾਂ ਦੰਗਿਆਂ ਨੂੰ ਬਹੁਤ ਮਾੜੇ ਗਿਣਦੇ ਹਾਂ ਜਿਹੜੇ ਕਿ ਕਿਹਾ ਜਾਂਦਾ ਹੈ ਕਿ ਵੀ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਕਿਤੇ ਨਾ ਕਿਤੇ ਉਹਦਾ ਰਾਜਨੀਤਿਕ ਸੰਰਕਸ਼ਣ ਵੀ ਸੀਗਾ ਉਹਦਾ ਉਹਨਾਂ ਦੰਗਿਆਂ ਦਾ।
ਜੀ ਜੀ।
ਤੇ ਅੱਜ ਅੱਜ ਜੇ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ ਤਾਂ ਸਾਡੇ ਪੰਜਾਬੀਆਂ ਦਾ ਤਾਂ ਬਚਾਅ ਕੋਈ ਨਹੀਂ ਗਾ। ਬਹੁਤ ਵੱਡੀ ਗਿਣਤੀ 'ਚ ਉਹ ਕਿਹੜਾ ਸੂਬਾ ਹੈ ਜਿੱਥੇ ਸਾਡੇ ਪੰਜਾਬੀ।
ਜੀ ਜੀ।
ਦੂਜਾ ਇੱਕ ਫੈਲਾਉਂਦੇ ਆ, ਗਲਤ ਫੈਲਾਉਂਦੇ ਆ, ਬਿਨਾਂ ਸ਼ੱਕ ਪੰਜਾਬ ਦੇਸ਼ ਦੇ ਕੁਝ ਸੂਬੇ ਹੈ, ਥੋੜੇ ਜਿਹੇ ਤਿੰਨ ਚਾਰ ਪੰਜ ਹੋਣਗੇ, ਜਿੱਥੇ ਕੋਈ ਬਾਹਰੋਂ ਦੂਜਾ ਬੰਦਾ ਦੂਜੇ ਸੂਬੇ ਦਾ ਜ਼ਮੀਨ ਨਹੀਂ ਖਰੀਦ ਸਕਦਾ।
ਜੀ ਜੀ ਜੀ।
ਘਰ ਬਹੁਤ ਖਰੀਦ ਸਕਦੇ ਆ, ਪਾ ਸਕਦੇ।
ਜੀ ਜੀ।
ਬਾਕੀ ਥਾਂ ਸਾਰੀਆਂ ਥਾਵਾਂ ਤੇ ਪੰਜਾਬੀਆਂ ਨੇ ਯੂਪੀ ਦੇ ਵਿੱਚ ਕਿੱਡੀਆਂ ਕਿੱਡੀਆਂ ਜ਼ਮੀਨਾਂ ਲੈ ਕੇ ਫਾਰਮ ਬਣਾਏ ਹੋਏ ਆ, ਮੱਧ ਪ੍ਰਦੇਸ਼ ਦੇ ਵਿੱਚ ਕਿੱਡੇ ਕਿੱਡੇ ਫਾਰਮ ਬਣਾਏ ਹੋਏ ਆ।
ਜੀ ਜੀ।
ਬੰਗਾਲ ਦੇ ਵਿੱਚ ਤਾਂ ਸਾਡੇ ਇਹ ਹੁੰਦਾ ਸੀ ਕਿ ਜੇ ਕੋਈ ਬੰਦਾ ਉੱਥੇ ਗਿਆ ਹੋਇਆ ਹੈ ਤਾਂ ਜਦੋਂ ਉਹਨੇ ਕਿਤੇ ਇੱਧਰ ਆਉਣਾ ਹੈ, ਪਿੰਡਾਂ ਵਾਲਿਆਂ ਨੇ ਕਹਿਣਾ ਵੀ ਸਾਡੇ ਦੋ ਮੁੰਡੇ ਆ ਵੀ ਲੈ ਜਾ ਨਾਲ, ਚਾਹੇ ਟਰੱਕ ਤੇ ਖਲਾਸੀ ਰੱਖ।
ਜੀ ਜੀ ਜੀ।
ਜਿਹੜੀ ਜਿੱਥੇ ਵਪਾਰ ਹੈ, ਲੋਕਾਂ ਨੇ ਉੱਥੇ ਜਾਣਾ ਹੈ, ਉਹ ਜਾਂਦੇ ਰਹੇ ਹੈ, ਪੰਜਾਬੀ ਜਾਂਦੇ ਰਹੇ।
ਜੀ ਜੀ।
ਸੋ ਪੰਜਾਬੀ ਬਹੁਤ ਵੱਡੇ ਬਿਜ਼ਨਸ ਦੇ ਉੱਤੇ ਛਾਏ ਹੋਏ ਨੇ ਤੇ ਉਹਨਾਂ ਲਈ ਵੀ ਅਸੀਂ ਕੰਡੇ ਬੀਜ ਰਹੇ ਹਾਂ ਇਸ ਤਰ੍ਹਾਂ ਦੀਆਂ ਇਹ ਨਾਅਰੇ ਲਾ ਕੇ। ਇਹਨਾਂ ਦੇ ਵਿੱਚ ਹੀ ਅਸੀਂ ਦੇਖਿਆ ਵੀ ਅਹ ਟਰੰਪ ਨੇ ਅਮਰੀਕਾ ਦੇ ਵਿੱਚ ਜਿਹੜੇ ਦੂਜੇ ਦੇਸ਼ਾਂ ਤੋਂ ਲੋਕ ਗਏ ਹੋਏ ਆ, ਉਹਨਾਂ ਵਿਰੁੱਧ ਨਫ਼ਰਤ ਤੇਜ਼ ਕਰਕੇ ਆਪਣੇ ਬੰਦਿਆਂ ਨੂੰ ਸ਼ਹਿ ਦਿੱਤੀ ਹੋਈ ਹੈ। ਫਰਾਂਸ ਦੇ ਵਿੱਚ ਚੱਲ ਰਹੀ ਹੈ, ਜਰਮਨੀ ਦੇ ਵਿੱਚ ਚੱਲ ਰਹੀ ਹੈ, ਇਟਲੀ 'ਚ ਚੱਲ ਰਹੀ ਹੈ, ਇੰਗਲੈਂਡ ਦੇ ਵਿੱਚ ਪਿੱਛੇ ਮੁਜ਼ਾਹਰੇ ਹੋ ਕੇ ਹਟਿਆ, ਆਸਟ੍ਰੇਲੀਆ 'ਚ ਹੋ। ਉਹਨਾਂ ਨੂੰ ਤੇ ਇਸ ਗੱਲ ਨੂੰ ਬਹੁਤ ਵੱਡਾ ਇੱਕ ਗੈਪ ਹੈ, ਫਰਕ ਹੈਗਾ ਦੋਵਾਂ 'ਚ। ਉੱਥੇ ਜਿਹੜਾ ਹੈਗਾ ਵੀ ਜਦੋਂ ਜਿਹੜਾ ਕੈਪੀਟਲਿਜ਼ਮ ਹੈ, ਪੂੰਜੀਵਾਦ ਹੈ, ਜਦੋਂ ਲੋਕਾਂ ਨੂੰ ਰੁਜ਼ਗਾਰ ਨਹੀਂ ਦਿੰਦਾ ਤਾਂ ਜਿਹੜੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਉਹ ਇਹ ਜਿਹੜੇ ਪ੍ਰਵਾਸੀ ਗਏ ਹੁੰਦੇ ਆ ਉੱਥੇ ਦੂਜੇ ਇਮੀਗ੍ਰੈਂਟਸ, ਉਹਨਾਂ ਦੇ ਭਾਂਡਾ ਭੰਨਿਆ ਜਾਂਦਾ।
ਜੀ ਜੀ।
ਪਰ ਇੱਥੇ ਜਿਹੜੇ ਸਾਡੇ ਪ੍ਰਵਾਸੀ ਆਉਂਦੇ ਆ, ਇਹ ਕੋਈ ਕਿਸੇ ਦੇ ਬਹੁਤ ਵੱਡੀ ਪੱਧਰ ਦੇ ਉੱਤੇ ਵਾਸਟ ਸਕੇਲ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਹੋ ਰਹੇ ਕਿਸੇ।
ਜੀ।
ਤੇ ਜਿਹੜੇ ਉਹ ਰੁਜ਼ਗਾਰ ਕਰਦੇ ਸਾਡੇ ਪੰਜਾਬੀ ਬਹੁਤੀ ਵਾਰ ਉਹ ਰੁਜ਼ਗਾਰ ਕਰਦੇ ਜਾਂ ਘੱਟ ਕਰਦੇ।
ਜੀ।
ਸੋ ਇਸ ਕਰਕੇ ਇੱਥੇ ਪੂਰੀ ਨਫ਼ਰਤ ਹੀ ਹੈ ਇਕੱਲੀ, ਕੋਈ ਕਿਸੇ ਦਾ ਕੁਝ ਖੋਹਿਆ ਨਹੀਂ ਜਾ ਰਿਹਾ, ਬਲਕਿ ਉਹ ਕੰਮ ਹੀ ਕਰਦੇ ਪਰ ਪੰਜਾਬ ਦੀ ਇਕਨੋਮੀ 'ਚ ਕੰਟਰੀਬਿਊਟ ਕਰਦੇ ਆ। ਅਸੀਂ ਸਮੂਹ ਪੰਜਾਬੀਆਂ ਨੂੰ ਸਾਡੇ Sangram TV ਵੱਲੋਂ ਬੜੀ ਵਿਨਮਰਤਾ ਸਹਿਤ ਬੇਨਤੀ ਕਰਨੀ ਚਾਹਾਂਗੇ ਕਿ ਸਾਡੇ ਪੰਜ ਪਿਆਰੇ ਦੇਸ਼ ਦੇ ਅੱਡ ਅੱਡ ਹਿੱਸਿਆਂ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੀ ਬਾਣੀ ਦਰਜ ਹੈ, ਬਹੁਤ ਸਾਰੇ ਭਗਤ ਦੇਸ਼ ਦੇ ਅੱਡ ਅੱਡ ਹਿੱਸਿਆਂ ਤੋਂ।
ਬਿਲਕੁਲ।
ਸਾਡੀ ਇਸ ਨੂੰ ਕਿਰਪਾ ਕਰਕੇ ਨਾ ਵੰਡੀਏ, ਇਸ ਰੋਸ਼ਨੀ ਨੂੰ ਇੱਕੋ ਹੀ ਰੱਖੀਏ। ਕਿਰਤੀਆਂ ਦੀ ਰੋਸ਼ਨੀ, ਭਾਈ ਲਾਲੋਆਂ ਦੀ ਰੋਸ਼ਨੀ ਪੰਜਾਬੀਆਂ ਦੇ ਵਿੱਚੋਂ ਇਹ ਸੁਨੇਹਾ ਦੁਨੀਆ 'ਚ ਜਾਂਦਾ।
ਬਿਲਕੁਲ ਠੀਕ ਜੀ, ਤੁਸੀਂ ਹੋਰ ਵੀ ਵਾਧਾ ਕੀਤਾ ਵਿਦੇਸ਼ਾਂ ਦੇ ਵਿੱਚ ਜੋ ਕੁਝ ਵਾਪਰ ਰਿਹਾ ਤੇ ਸਾਡੇ ਸਿੱਖ ਧਰਮ ਦੇ ਨਜ਼ਰੀਏ ਨਾਲ ਵੀ ਤੁਸੀਂ ਹੋਰ ਉਹਦੇ ਵਿੱਚ ਵਾਧਾ ਕੀਤਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।